ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਪੰਜਾਬੀਆਂ ਵਾਸਤੇ ਅੱਜ ਇੱਕ ਸਵੇਰੇ ਮੰਦਭਾਗੀ ਖਬਰ ਸਾਹਮਣੇ ਆਂਦੀ ਹੈ। ਪੰਜਾਬੀਆਂ ਨੂੰ, ਜਗਤ ਨੂੰ ਹਸਾਨ ਵਾਲੇ ਉਹ ਚਾਚਾ ਚਤਰ ਉਰਫ ਡਾਕਟਰ ਜਸਵਿੰਦਰ ਭੱਲਾ ਹੁਣ ਇਸ ਦੁਨੀਆ ਵਿੱਚ ਨਹੀਂ ਰਹੇ। ਤਾਂ ਪੰਜਾਬ ਦੀ ਇੱਕ ਸ਼ਾਨ ਡਾਕਟਰ ਜਸਵਿੰਦਰ ਭੱਲਾ, ਅੱਜ ਉਹਨਾਂ ਦਾ ਸਵੇਰੇ ਮੋਹਾਲੀ ਵਿਖੇ ਅ, ਲੰਬੀ ਬਿਮਾਰੀ ਤੋਂ ਬਾਅਦ ਦੇਹਾਂਤ ਹੋ ਜਾਂਦਾ। ਇਸ ਗੱਲ ਨੂੰ ਲੈ ਕੇ ਪੂਰੇ ਪੰਜਾਬੀ, ਪੰਜਾਬ 'ਚ ਹੀ ਨਹੀਂ, ਦੇਸ਼ ਹੀ ਨਹੀਂ, ਪੂਰੇ ਵਰਲਡ ਦੇ ਵਿੱਚ, ਖਾਸ ਕਰਕੇ ਕੈਨੇਡਾ, ਯੂਕੇ ਔਰ ਇੰਗਲੈਂਡ ਦੇ ਵਿੱਚ ਇਸ ਗੱਲ ਨੂੰ ਲੈ ਕੇ ਸ਼ੋਕ ਦੀ ਲਹਿਰ ਹੈ। ਤਾਂ ਉਹ ਹੱਸਦਾ ਚੁਲਬੁਲਾ ਜਿਹੜਾ ਚਿਹਰਾ, ਲੋਕਾਂ ਨੂੰ ਹਸਾਉਣ ਵਾਲਾ ਜਸਵਿੰਦਰ ਭੱਲਾ ਸਾਡੇ ਵਿੱਚ ਨਹੀਂ ਰਹੇ। ਤਾਂ ਖਾਸ ਕਰਕੇ ਅਗਰ ਲੁਧਿਆਣਾ ਦੀ ਗੱਲ ਕੀਤੀ ਜਾਂਦੀ, ਲੁਧਿਆਣਾ ਦੇ ਹੀ ਜੰਮਪਲ ਡਾਕਟਰ ਜਸਵਿੰਦਰ ਸਿੰਘ ਭੱਲਾ ਔਰ ਖਾਸ ਕਰਕੇ ਪੰਜਾਬ ਐਗਰੀਕਲਚਰ University ਕਾਫੀ ਸਮਾਂ ਬਿਤਾਇਆ ਇੱਥੇ, ਟੀਚਰ ਰਹੇ ਆ, ਪ੍ਰੋਫੈਸਰ ਰਹੇ ਆ। ਤਾਂ ਇਸ ਟਾਈਮ ਯੂਨੀਵਰਸਿਟੀ ਲੁਧਿਆਣਾ ਦੀ ਗੱਲ ਕੀਤੀ ਜਾਂਦੀ ਤਾਂ ਤਮਾਮ ਉਹ ਪ੍ਰੋਫੈਸਰ, ਵੀ ਸੀ ਸਾਹਿਬ ਔਰ ਤਮਾਮ ਉਹ ਜਿਹੜੇ ਸਟੂਡੈਂਟ ਵੀ ਹੈ ਜੋ ਡਾਕਟਰ ਜਸਵਿੰਦਰ ਭੱਲਾ ਨੂੰ ਯਾਦ ਕਰਕੇ ਉਹਨਾਂ ਦੀਆਂ ਪੁਰਾਣੀ ਯਾਦਾਂ ਨੂੰ ਵੀ ਤਾਜ਼ਾ ਕਰ ਰਹੇ ਆ। ਸੋ ਇਸ ਟਾਈਮ ਮੌਜੂਦ ਹੈ ਮੇਰੇ ਨਾਲ ਪੰਜਾਬ ਐਗਰੀਕਲਚਰ University ਦੇ ਵਾਈਸ ਚਾਂਸਲਰ ਡਾਕਟਰ ਜਸਵੀਰ ਸਿੰਘ ਅ, Satbir Singh Gosal ਸਾਹਿਬ। ਗੋਸਲ ਸਾਹਿਬ, ਬੜੀ ਮੰਦਭਾਗੀ ਖਬਰ ਆਉਂਦੀ ਹੈ। ਅ, ਯੂਨੀਵਰਸਿਟੀ ਨਾਲ ਕਾਫੀ ਲਗਾਵ ਸੀ, ਪ੍ਰੋਫੈਸਰ ਰਹੇ ਆ। ਅ, ਮੈਨੂੰ ਵੀ ਯਾਦ ਹੈ ਅ, ਕਿਸਾਨ ਮੇਲੇ ਵਿੱਚ ਜਦੋਂ ਬੋਲਦੇ ਸੀ ਤਾਂ ਪੂਰਾ ਮੰਚ ਉਸ ਟਾਈਮ ਸ਼ਾਂਤ ਰਹਿੰਦਾ ਸੀ, ਉਹਨਾਂ ਦੀ ਇੱਕ ਇੱਕ ਗੱਲ ਨੂੰ ਸੁਣਦਾ ਸੀ। ਕਿਸ ਤਰ੍ਹਾਂ ਦੇ ਤੋਂ ਬਹੁਤ ਵੱਡ ਮੰਦਭਾਗੀ ਖਬਰ ਹੈ, ਤਾਂ ਯੂਨੀਵਰਸਿਟੀ ਦਾ ਕਾਫੀ ਵੀ ਅਸੀਂ ਮੰਨਦੇ ਲੋਸ ਵੀ ਹੈ ਨਾ ਭੁੱਲਣ ਵਾਲਾ।
ਸੋ ਬੜੇ ਦੁੱਖ ਦੀ ਗੱਲ ਹੈ ਕਿ ਡਾਕਟਰ ਜਸਵਿੰਦਰ ਭੱਲਾ ਅਤੇ ਜਿਹੜਿਆਂ ਨੇ ਸਾਰੀ ਉਮਰ ਹੀ ਪੀ ਏ 'ਚ ਗੁਜ਼ਾਰੀ ਹੈ, ਉਹ ਅੱਜ ਸਾਡੇ 'ਚ ਨਹੀਂ ਰਹੇ। ਅਤੇ ਉਹ ਐਜ ਏ ਸਟੂਡੈਂਟ ਇੱਥੇ ਆਏ ਸੀ, ਉਹਨਾਂ ਨੇ B S C, M S C ਅਤੇ ਪੀ ਐਚ ਡੀ ਕੀਤੀ। ਬਾਅਦ 'ਚ ਇੱਥੇ ਟੀਚਰ ਲੱਗੇ, ਉਹ ਵੱਡੇ ਵੱਡੇ ਅਹੁਦਿਆਂ 'ਤੇ ਰਹੇ, ਹੈਡ ਆਫ the department ਵੀ ਰਹੇ ਅਤੇ ਉਹਨਾਂ ਦੇ ਬਹੁਤ ਕੰਟਰੀਬਿਊਸ਼ਨਸ ਨੇ, ਜਿਹਦੇ ਕਰਕੇ ਸਾਨੂੰ ਲੱਗਦਾ ਕਿ ਬਹੁਤ ਘਾਟਾ ਪਿਆ। ਐਜ ਏ ਟੀਚਰ ਮੈਂ ਗੱਲ ਕਰੂੰਗਾ ਕਿ ਟੀਚਰ ਦਾ ਬਹੁਤ ਵੱਡਾ ਰੋਲ ਹੁੰਦਾ ਹੈਗਾ ਕਿ ਬੱਚਿਆਂ ਨੂੰ ਪੜ੍ਹਾਉਣਾ, ਉਹਨਾਂ ਨੂੰ ਚੰਗੀਆਂ ਡਿਗਰੀਆਂ ਕਰਾਉਣੀਆਂ ਨੇ, ਰਿਸਰਚ ਵੀ ਕਰਾਉਂਦੇ ਸੀ ਅਤੇ ਪੀ ਐਚ ਡੀ ਦੇ ਵੀ ਥੀਸਿਸ ਕਰਾਏ ਨੇ ਉਹਨਾਂ ਨੇ, ਕਿਉਂਕਿ ਆਪ ਪੀ ਐਚ ਡੀ ਸੀ ਉਹ। ਸੋ ਬੱਚੇ ਕਹਿੰਦੇ ਵੀ ਇਹ ਹੁੰਦੀ ਸੀ ਕਿ ਉਹਨਾਂ ਦੀ ਜਿਹੜੀ ਕਲਾਸ ਹੁੰਦੀ ਸੀ ਅਤੇ ਬੱਚੇ ਹੱਸ ਕੇ ਲਾਉਂਦੇ ਸੀ, ਕਲਾਸ ਨਹੀਂ ਸੀ ਮਿਸ ਕਰਦੇ ਕਿ ਭੱਲਾ ਸਾਹਿਬ ਹੈਗੇ ਅਤੇ ਕੋਈ ਚੁਟਕਲਾ ਹੀ ਸੁਣਨਗੇ ਅਖੀਰ ਦੇ ਵਿੱਚ। ਸੋ ਕਲਾਸ ਉਹਨਾਂ ਦੀ ਵੈਲ ਅਟੈਂਡਡ ਹੁੰਦੀ ਸੀ ਅਤੇ ਪੰਕਚੁਅਲ। ਰਿਆੜ ਸਾਹਿਬ ਹੁਣੇ ਕਹਿ ਰਹੇ ਸੀ, ਇਹ ਪੜ੍ਹੇ ਹੋਏ ਨੇ ਕਲਾਸ, ਮੈਂ ਤਾਂ ਹਾਂਜੀ, ਪੰਕਚੁਅਲਿਟੀ ਬਹੁਤ ਸੀ ਵੀ ਐਗਜ਼ੈਕਟਲੀ ਨੌ ਵਜੇ ਜੋ ਨਾਈ ਪੰਤਾਲੀ ਮਿੰਟ ਦੀ ਕਲਾਸ ਸਾਡੀ ਹੁੰਦੀ ਹੈ ਅਤੇ ਉਹ ਪੂਰੀ ਕਲਾਸ ਲਾਉਂਦੇ ਸੀ।
ਪੰਕਚੁਅਲਿਟੀ ਬੜੀ ਸੀ ਕਹਿੰਦੇ ਆ।
ਸੋ ਉਹਨਾਂ ਦੇ ਪੜ੍ਹਾਏ ਹੋਏ ਜਿਹੜੇ ਸਟੂਡੈਂਟਸ ਨੇ, ਉਹ ਹੁਣ ਚੰਗੇ ਚੰਗੇ ਅਹੁਦਿਆਂ ਦੇ ਵਿੱਚ ਪੰਜਾਬ ਐਗਰੀਕਲਚਰ University ਦੇ ਵਿੱਚ ਕਈ ਹੈਡ ਆਫ the department ਨੇ, ਕਈ ਉਸ ਤੋਂ ਵੀ ਉੱਤੇ, ਜਿਵੇਂ ਰਿਆੜ ਸਾਹਿਬ ਬੈਠੇ ਨੇ, ਇਹ ਵੀ ਉਹਨਾਂ ਦੇ ਸਟੂਡੈਂਟਸ ਰਹੇ ਨੇ। He is additional director communication, Punjab Agriculture University Ludhiana. ਸੋ ਇਸ ਤਰ੍ਹਾਂ ਇਹਨਾਂ ਨੇ ਬਹੁਤ ਕੰਟਰੀਬਿਊਟ ਕੀਤਾ ਐਜੂਕੇਸ਼ਨ ਦੇ ਵਿੱਚ। ਅਤੇ ਦੂਜਾ ਹੁੰਦਾ ਕਿ ਉਹਨਾਂ ਦਾ ਜਿਹੜਾ ਰੀਅਲ ਰੋਲ ਸੀ ਨਾ, ਉਹ ਸੀ ਐਕਸਟੈਂਸ਼ਨ ਡਿਪਾਰਟਮੈਂਟ ਦੇ ਵਿੱਚ। ਇਹਨਾਂ ਦਾ ਬਹੁਤ ਵੱਡਾ ਰੋਲ ਹੁੰਦਾ ਜਿਹੜਾ ਐਕਸਟੈਂਸ਼ਨ, ਉਹ ਸਾਇੰਟਿਸਟ ਸੀ ਇੱਕ, ਟੀਚਰ ਵੀ ਸੀ, ਸਾਇੰਟਿਸਟ ਵੀ ਸੀ। ਉਹਨਾਂ ਦਾ ਰੋਲ ਹੁੰਦਾ ਕਿ ਯੂਨੀਵਰਸਿਟੀ ਜੋ ਵੀ ਨਵੀਆਂ ਖੋਜਾਂ ਕਰਦੀ, ਉਹਨਾਂ ਨੂੰ ਜਿਹੜੇ ਸਾਡੇ ਸਟੇਕ ਹੋਲਡਰਸ ਨੇ, ਸਾਡੇ ਕਿਸਾਨ ਵੀਰ ਨੇ, ਸਾਡੀ ਐਗਰੋ ਇੰਡਸਟਰੀ ਹੈਗੀ, ਉਹਨਾਂ ਤੱਕ ਲੈ ਕੇ ਜਾਣਾ। ਸੋ ਉਹਨਾਂ ਨੇ ਉਹਨਾਂ 'ਤੇ ਇੱਕ ਕਲਾ ਸੀ ਇੱਕ ਕਿ ਉਹ ਕਿਵੇਂ ਸਾਇੰਸ ਨੂੰ ਸਿੰਪਲ ਲੈਂਗੁਏਜ ਕਰਕੇ ਜਿਹੜੀ ਫਾਰਮਰ ਦੀ ਲੈਂਗੁਏਜ ਹੈ ਉਹਦੇ 'ਚ ਪੇਸ਼ ਕਰਦੇ ਸੀ ਅਤੇ ਉਹ ਸਾਰੇ ਸਮਝ ਜਾਂਦੇ ਸੀ। ਇੱਕ ਆਰਟ ਸੀ ਉਹਨਾਂ ਦੇ ਵਿੱਚ, ਇੱਕ ਕਲਾ ਸੀ ਜਿਹੜੀ ਕਿ ਹਰ ਕਿਸੇ 'ਚ ਨਹੀਂ ਹੁੰਦੀ। ਟੀਚਰ ਤਾਂ ਬਹੁਤ ਹੁੰਦੇ ਨੇ, ਪਰ ਜਿਹੜੇ ਚੰਗੇ ਟੀਚਰ ਹੁੰਦੇ ਨੇ ਬਹੁਤ ਘੱਟ ਹੁੰਦੇ ਨੇ। ਸੋ ਇਹ ਤਾਂ ਇੱਕ ਕੰਬੀਨੇਸ਼ਨ ਸੀ, ਬਹੁਤ ਅੱਛੇ ਟੀਚਰ ਅਤੇ ਸਾਇੰਟਿਸਟ ਵੀ ਸੀ, ਅਤੇ ਉਸ ਤੋਂ ਵੱਧ ਕੇ ਹੋਰ ਹੋ ਗਿਆ ਕਿ ਇੱਕ ਬਹੁਤ ਅੱਛੇ ਕਲਾਕਾਰ ਵੀ ਹੋਏ ਨੇ ਉਹ। ਅਤੇ ਇਹ ਇੱਕ ਬੜਾ ਸੁਮੇਲ ਹੈਗਾ ਕਿ ਇੱਕ ਸਾਇੰਟਿਸਟ ਅਤੇ ਇੱਕ ਪੀ ਐਚ ਡੀ ਸਾਇੰਟਿਸਟ, ਇੱਕ ਪੀ ਐਚ ਡੀ ਟੀਚਰ, ਉਹ ਇੱਕ ਇੰਨਾ ਅੱਛਾ ਕਲਾਕਾਰ ਵੀ ਹੈਗਾ। ਆਮ ਕਰਕੇ ਕਲਾਕਾਰ ਪੀ ਐਚ ਡੀ ਨਹੀਂ ਹੁੰਦੇ, ਐਮ ਐਸ ਸੀ ਨਹੀਂ ਹੁੰਦੇ। ਸੋ ਬੜਾ ਅੱਛਾ ਸੁਮੇਲ ਸੀ। ਸੋ ਉਹਨਾਂ ਨੇ ਤਾਂ ਇੱਥੋਂ ਵੀ ਜਦੋਂ ਵੀ ਉਹ ਸਟੂਡੈਂਟ ਵੀ ਲਾਈਫ ਸੀ ਨਾ, ਸਾਡੇ ਯੂਨੀਵਰਸਿਟੀ ਦੇ ਜਦੋਂ ਸਟੇਜ 'ਤੇ ਪ੍ਰੋਗਰਾਮ ਹੁੰਦੇ ਸੀ ਬੱਚਿਆਂ ਦੇ, ਅਤੇ ਉਦੋਂ ਤੋਂ ਹੀ ਉਹਨਾਂ ਨੇ ਇਹ ਜਿਹੜੀ ਸਟੇਜ ਸਾਂਭਣੀ ਸ਼ੁਰੂ ਕੀਤੀ ਸੀ। ਉਦੋਂ ਤੋਂ ਹੀ ਉਹਨਾਂ ਨੂੰ ਸ਼ੌਂਕ ਸੀ ਕਿ ਚੁਟਕਲੇ ਮੈਂ ਜ਼ਰੂਰ ਸੁਣਾਵਾਂ। ਬਹੁਤੇ ਮਸ਼ਹੂਰੀ ਉਹਨਾਂ ਦੀ ਚੁਟਕਲਿਆਂ ਤੋਂ ਹੀ ਹੋਈ ਸੀ। ਉਸ ਤੋਂ ਬਾਅਦ ਫਿਰ ਇੱਥੇ ਉਹਨਾਂ ਨੇ ਜਦੋਂ ਟੀਚਰ ਵੀ ਸੀ ਅਤੇ ਉੱਨੀ ਸੌ ਅਠਾਸੀ ਦੇ ਵਿੱਚ ਇੱਕ ਕੈਸਟ ਕੱਢੀ ਸੀ ਛਣਕਾਟਾ, ਅਤੇ ਨਾਲ ਉਹਨਾਂ ਦੇ ਸ਼ਰਮਾ ਜੀ ਸੀ ਅਤੇ ਉਹ ਬਾਲ ਮੁਕੰਦ ਸ਼ਰਮਾ।
ਬਾਲ ਮੁਕੰਦ ਸ਼ਰਮਾ।
ਅਤੇ ਇਹ ਛਣਕਾਟਾ ਜਦੋਂ ਪਬਲਿਕ 'ਚ ਗਿਆ, ਕੈਸਟਾਂ ਹੁੰਦੀਆਂ ਸੀ, ਟੇਪ ਰਿਕਾਰਡਰ ਦੇ ਵਿੱਚ ਚੱਲਦੀਆਂ ਸੀ, ਅਤੇ ਲੋਕਾਂ ਨੇ ਬਹੁਤ ਐਪਰੀਸ਼ੀਏਟ ਕੀਤਾ ਉਹਨੂੰ। ਉਹਨਾਂ ਨੂੰ ਇੱਕ ਮੋਟੀਵੇਸ਼ਨ ਮਿਲ ਗਈ ਕਿ ਆਪਾਂ ਹੋਰ ਕਰੀਏ। ਅਤੇ ਉਸ ਤੋਂ ਬਾਅਦ ਉਹ ਕਰਦੇ ਰਹੇ, ਹਰ ਸਾਲ ਹੀ ਉਹ ਛਣਕਾਟੇ ਦੀ ਇੱਕ ਨਵੀਂ ਕਿਸ਼ਤ ਭੇਜਦੇ ਸੀ ਅਤੇ ਦੋ ਹਜ਼ਾਰ ਅੱਠ ਤੱਕ ਉਹ ਚੱਲਦਾ ਰਿਹਾ, ਜਿਹਦੇ ਨਾਲ ਉਹਨਾਂ ਨੂੰ ਬਹੁਤ ਜਿਹੜੀ ਪ੍ਰਸਿੱਧੀ ਮਿਲੀ ਹੈ। ਅਤੇ ਉਹ ਸਾਡੇ ਪੀ ਯੂ 'ਚ ਤਾਂ ਮਿਲਣੀ ਸੀ, ਸਾਡੇ ਤਾਂ ਟੀਚਰ ਸੀ। ਬਾਕੀ ਜਿਹੜਾ ਸਾਡਾ ਪੰਜਾਬੀ ਡਾਇਸਪੋਰਾ ਦੂਜੇ ਕੰਟਰੀ 'ਚ ਬੈਠਾ, ਉਹ ਵੀ ਕੈਸਟਾਂ ਉਹਨਾਂ ਦੇ ਉੱਥੇ ਸੁਣਦੇ ਹੁੰਦੇ ਸੀ। ਅਤੇ ਉਹਦੇ ਨਾਲ ਫਿਰ ਇਹ ਹੋਇਆ ਕਿ ਉਹ ਫਿਲਮਾਂ 'ਚ ਆ ਗਏ ਅਤੇ ਫਿਲਮਾਂ ਉਹਨਾਂ ਨੇ ਹੁਣ ਪੰਜਾਬੀ ਦੀਆਂ ਇੰਨੀਆਂ ਫਿਲਮਾਂ ਕੀਤੀਆਂ ਨੇ। ਕੈਰੀ ਔਨ ਜੱਟਾ ਬਹੁਤ ਪਪੂਲਰ ਹੋਈ ਸੀ, ਉਹਦਾ ਪਾਰਟ ਹੋਵੇ ਹੈ ਹੀ ਨਹੀਂ ਜਿਹਦਾ ਨਾ ਕੀਤਾ ਹੋਵੇ।
ਬਿਲਕੁਲ, ਕੋਈ ਫਿਲਮ ਇੱਦਾਂ ਦੀ ਹੈ ਹੀ ਨਹੀਂ ਜਿਹੜੀ ਜਸਵਿੰਦਰ ਭੱਲਾ ਤੋਂ ਇਨਕੰਪਲੀਟ ਹੁੰਦੀ ਹੈ।
ਅਤੇ ਸਾਨੂੰ ਇਹ ਸੀ ਵੀ ਸਾਡੇ ਪੀ ਯੂ ਦੇ ਨਾ ਇੱਕ ਬ੍ਰੈਂਡ ਐਂਬੈਸਡਰ ਸੀ, ਅਤੇ ਅਸੀਂ ਤਾਂ ਬਹੁਤ ਸਾਰੀਆਂ ਜਿਹੜੀਆਂ ਐਡਸ ਹੁੰਦੀਆਂ ਨੇ ਸਾਡੀਆਂ, ਕੋਈ ਨਵੀਂ ਵਰਾਇਟੀ ਹੈ, ਕੋਈ ਹੋਰ ਮਸ਼ੀਨਰੀ ਹੈ ਸਾਡੀ, ਅਤੇ ਉਹਨਾਂ ਤੋਂ ਹੀ ਕਰਵਾਉਂਦੇ ਹੁੰਦੇ ਸੀ, ਕਿਉਂਕਿ ਉਹਨਾਂ ਦੀ ਗੱਲ ਸੁਣਦੇ ਸੀ, ਉਹਨੂੰ ਗੱਲ ਕਹਿਣ ਦਾ ਤਰੀਕਾ ਵੀ ਸੀ।
ਬਿਲਕੁਲ।
ਅਤੇ ਨਾਲ ਨਾਲ ਇਹ ਸੀ ਕਿ ਜਿਹੜੇ ਸਾਡੇ ਕਿਸਾਨ ਮੇਲੇ ਐਡੇ ਵੱਡੇ ਵੱਡੇ ਲੱਗਦੇ ਨੇ, ਦੋ ਦੋ ਲੱਖ ਫਾਰਮਰ ਆਉਂਦਾ ਹੈ, ਅਤੇ ਉਹਦੇ ਵਿੱਚ ਵੀ ਉਹਨੂੰ ਕੰਡਕਟ ਕਰਦੇ ਹੁੰਦੇ ਸੀ। ਉੱਥੇ ਜੇ ਲੋਕ ਉੱਠਦੇ, ਮੇਲੇ 'ਚ ਇਹ ਹੁੰਦਾ ਲੋਕਾਂ ਦਾ ਦਿਲ, ਜੇ ਸਾਹਮਣੇ ਕੋਈ ਚੰਗੀ ਚੀਜ਼ ਉਹ ਬੈਠਦੇ ਨੇ, ਜੇ ਸਾਹਮਣੇ ਚੰਗੀ ਚੀਜ਼ ਨਹੀਂ ਤਾਂ ਉੱਠ ਕੇ ਚਲੇ ਜਾਂਦੇ ਨੇ। ਸੋ ਉਹਨਾਂ ਨੂੰ ਬਿਠਾਉਣ ਦਾ ਅਤੇ ਉਹ ਬਹੁਤ ਅੱਛਾ ਉਹਨਾਂ ਕੋਲ ਇੱਕ ਇਹ ਆਰਟ ਸੀ, ਕੋਈ ਨਾ ਕੋਈ ਚੁਟਕਲੇ ਸੁਣਾ ਦੇਣੇ, ਜਾਂਦੇ ਜਾਂਦੇ ਲੋਕ ਬੈਠਦੇ ਸੀ।
ਇੱਕ ਪਾਸੇ ਹਾਂ ਉਹਨਾਂ ਕੋਲ ਵੀ ਆਰਟ ਸੀ, ਇੱਕ ਤੁਹਾਡੇ ਕੋਲ ਵੀ ਤੁਹਾਨੂੰ ਇੱਕ ਬ੍ਰੈਂਡ ਐਂਬੈਸਡਰ ਮਿਲਿਆ ਸੀ ਜਿਹੜਾ ਇੱਕ ਉਸ ਫਾਰਮਰ ਨੂੰ ਬਿਠਾ ਕੇ ਰੱਖਦੇ ਸੀ।
ਯੈਸ, ਹਾਂਜੀ। ਸੋ ਇਹ ਸਾਨੂੰ ਤਾਂ ਬਿਲ ਬਹੁਤ ਵੱਡਾ ਘਾਟਾ ਸਾਨੂੰ ਇਸ ਚੀਜ਼ ਦਾ ਹੋਇਆ, ਨਾ ਪੂਰਾ ਹੋਣ ਵਾਲਾ ਘਾਟਾ।
ਇੱਕ ਘਾਟਾ ਬੜਾ ਵੱਡਾ। ਉਹ ਤਾਂ ਇੱਕ ਸ਼ਾਰਟ ਦੇ ਵਿੱਚ ਕੋਈ ਇੱਦਾਂ ਦਾ ਤੁਹਾਨੂੰ ਕਿਸਾਨ ਮੇਲੇ ਕੋਈ ਵਰਡ ਯਾਦ ਆ ਜਿਹੜੇ ਤੁਹਾਨੂੰ ਉਹਨਾਂ ਨੇ ਕੋਈ ਟਿੱਪਣੀ ਕੀਤੀ ਹੋਵੇ, ਨਹੀਂ ਵੀ ਸੀ ਸਾਹਿਬ ਇਹ ਫਸਲ ਇੱਦਾਂ ਹੋਣੀ ਚਾਹੀਦੀ ਸੀ, ਕਿਸਾਨਾਂ ਨੂੰ ਇੱਦਾਂ ਹੋਣਾ, ਕੋਈ ਤੁਹਾਨੂੰ ਯਾਦ ਕੋਈ ਇੱਦਾਂ ਦੀ ਗੱਲ?
ਹੁਣ ਰਿਆੜ ਸਾਹਿਬ ਦੱਸ ਰਹੇ ਸੀ ਕਿ ਪੀ ਆਰ ਇੱਕ ਸੌ ਛੱਬੀ ਨਵੀਂ ਵਰਾਇਟੀ ਅੱਠ ਸਾਲ ਪਹਿਲਾਂ ਅਸੀਂ ਦਿੱਤੀ ਸੀ ਅਤੇ ਉਹਨਾਂ ਨੇ ਐਡ ਦਿੱਤੀ ਸੀ, ਅਤੇ ਜਿਹੜੀ ਇਹਦੀ ਥੈਲੀ ਬਣਾਈ ਸੀ ਅਸੀਂ, ਅਤੇ ਥੈਲੀ ਪਕੜ ਕੇ ਕਿਹਾ ਸੀ ਕਿ ਪੀ ਆਰ ਇੱਕ ਸੌ ਛੱਬੀ ਇਹ ਲਗਾਓ, ਇਹ ਬੜੀ ਵਧੀਆ ਵਰਾਇਟੀ ਹੈ। ਐਂਡ ਉਹ ਇੱਕ ਸੱਚੀ ਚੀਜ਼ ਵੀ ਸੀ। ਜਿਹੜੀ ਪੀ ਆਰ ਇੱਕ ਸੌ ਛੱਬੀ ਹੈ, ਇਹਨੂੰ ਹੁਣ ਨੌ ਸਾਲ ਹੋ ਗਏ ਨੇ, ਅਤੇ ਇਹ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਅਡੋਪਸ਼ਨ ਹੋ ਗਈ। ਇੱਕ ਇਹ ਵੀ ਹੁੰਦਾ ਕਿ ਜੇ ਮੈਂ ਕੋਈ ਗੱਲ ਕਹੀ ਸੀ ਅਤੇ ਉਹ ਸੱਚ ਸੀ, ਜੇ ਵਰਾਇਟੀ ਚੰਗੀ ਨਾ ਹੁੰਦੀ ਤਾਂ ਅਗਲੇ ਸਾਲ ਲੋਕਾਂ ਨੇ ਕਹਿਣਾ ਸੀ ਭੱਲਾ ਸਾਹਿਬ ਕੀ ਬੋਲ ਗਏ। ਠੀਕ ਹੈ, ਉਹ ਸੋ ਇਹ ਚੀਜ਼ਾਂ ਉਹ ਪਰਖ ਲੈਂਦੇ ਸੀ ਸਾਰਾ ਵੀ ਮੈਨੂੰ ਬੋਲਣੀ ਚਾਹੀਦੀ ਹੈ ਕਿ ਨਹੀਂ ਚਾਹੀਦੀ। ਉਹਨੂੰ ਪਤਾ ਸੀ ਇਹਨਾਂ 'ਚ ਪੋਟੈਂਸ਼ੀਅਲ ਹੈਗਾ ਹੈ। ਹਾਂਜੀ।
ਸੋ ਮੇਰੇ ਨਾਲ ਮੌਜੂਦ ਹੈ ਏਡੀਸੀ ਰਿਆੜ ਸਾਹਿਬ। ਰਿਆੜ ਸਾਹਿਬ ਕਾਫੀ ਤੁਹਾਡੇ ਕਲੋਜ਼ ਰਹੇ ਆ, ਤੁਹਾਡੇ ਕੁਲੀਗ ਵੀ ਰਹੇ ਆ ਔਰ ਮੈਂ ਤੁਹਾਨੂੰ ਕਿਸਾਨ ਮੇਲੇ ਇਕੱਠੇ ਵੀ ਦੇਖਦੇ ਰਿਹਾ। ਸਭ ਤੋਂ ਪਹਿਲਾਂ ਤੁਹਾਨੂੰ ਸਵੇਰੇ ਖਬਰ ਮਿਲਦੀ, ਕੀ ਤਾਂ ਰਿਐਕਸ਼ਨ ਤੁਹਾਡਾ ਕੀ ਸੀ?
ਜਦੋਂ ਵੀ ਸਵੇਰੇ ਅਸੀਂ ਇਹ ਖਬਰ ਦਾ ਪਤਾ ਲੱਗਾ ਤਾਂ ਮੈਂ ਉਹ 'ਤੇ ਵਿਸ਼ਵਾਸ ਨਹੀਂ ਕੀਤਾ, ਕਿਉਂਕਿ ਮੈਂ ਉਹਨਾਂ ਦੇ ਰਿਸ਼ਤੇਦਾਰ ਅਤੇ ਕੁਛ ਯਾਰਾਂ ਦੋਸਤਾਂ ਨਾਲ ਫੋਨ ਕਰਨ ਦੀ ਕੋਸ਼ਿਸ਼ ਕੀਤੀ, ਜਿਹਦੇ ਵਿੱਚੋਂ ਬਾਲਮਕੰਦ ਸ਼ਰਮਾ ਜੀ ਨਾਲ ਥੋੜ੍ਹੀ ਜਿਹੀ ਗੱਲਬਾਤ ਹੋਈ ਅਤੇ ਉਹ ਕਹਿੰਦੇ ਵੀ ਹਾਂ, ਇਹ ਖਬਰ ਸੱਚੀ ਆ ਕਿ ਡਾਕਟਰ ਭੱਲਾ ਇਸ ਦੁਨੀਆ 'ਤੇ ਨਹੀਂ ਰਹੇ। ਅਤੇ ਬਹੁਤ ਜ਼ਿਆਦਾ ਉਦੋਂ ਅਫਸੋਸ ਲੱਗਾ, ਬੜਾ ਦੁੱਖ ਹੋਇਆ। ਅਤੇ ਨਾਲ ਦੀ ਨਾਲ ਜਦੋਂ ਮੈਂ ਇਹ ਮੈਸੇਜ ਬਣਾ ਕੇ ਸਾਰੇ ਆਪਣੇ ਯਾਰ ਦੋ ਯਾਰਾਂ ਦੋਸਤਾਂ ਨੂੰ, ਪੀ ਏ ਯੂ ਫੈਕਲਟੀ ਨੂੰ, ਸਾਡੇ ਕਿਸਾਨ ਭਰਾਵਾਂ ਨੂੰ, ਕਿਉਂਕਿ ਦਸ ਪੰਦਰਾਂ ਲੱਖ ਕਿਸਾਨ ਜਿਹੜਾ ਉਹ ਸਾਡੇ ਪੀ ਏ ਯੂ ਨਾਲ ਜੁੜਿਆ ਹੈਗਾ, ਉਹਨਾਂ ਨੂੰ ਜਦੋਂ ਮੈਸੇਜ ਗਿਆ ਅਤੇ ਉਸ ਤੋਂ ਬਾਅਦ ਬਹੁਤ ਜ਼ਿਆਦਾ ਅਫਸੋਸ ਜਿਹੜਾ ਉਹ ਲੋਕਾਂ ਨੇ ਕੀਤਾ, ਬਹੁਤ ਦੁੱਖ ਲੋਕਾਂ ਨੂੰ ਲੱਗਾ ਕਿ ਡਾਕਟਰ ਭੱਲਾ ਜਿਹੜੇ ਨੇ ਉਹ ਸਾਡੇ ਵਿੱਚ ਨਹੀਂ ਰਹੇ। ਕਿਉਂਕਿ ਅਸੀਂ ਹਰ ਵਾਰ ਟਰਾਈ ਕਰਦੇ ਰਹਿੰਦੇ ਸੀ ਕਿ ਕਿਸ ਪਿਛਲੇ ਦੋ ਮੇਲਿਆਂ ਨੂੰ ਛੱਡ ਕੇ ਉਹ ਹਰ ਮੇਲੇ 'ਤੇ ਅਸੀਂ ਉਹਨਾਂ ਨੂੰ ਲੈ ਆਉਂਦੇ ਸੀ। ਇਸ ਵਾਰ ਅਸੀਂ ਫੇਰ ਟਰਾਈ ਕਰ ਰਹੇ ਸੀ ਵੀ ਡਾਕਟਰ ਭੱਲਾ ਸਾਡੇ ਕੋਲ ਆਉਣ, ਕਿਉਂਕਿ ਉਹ ਸਾਡੇ ਆਪਣੇ ਨੇ, ਸਾਡੇ ਕੋਲ ਪੜ੍ਹੇ ਨੇ, ਸਾਡੇ ਕੋਲ ਜੋਬ ਕੀਤੀ ਹੈ, ਸਾਡੇ ਕੋਲੋਂ ਹੀ ਉਹਨਾਂ ਨੇ ਸਾਰਾ ਕੁਛ ਲਿਆ ਔਰ ਇੱਥੋਂ ਇੱਕ ਬਹੁਤ ਅਹਿਮ ਪੋਸਟ, ਮੁਖੀ ਦੀ ਪੋਸਟ ਤੋਂ ਉਹ ਰਿਟਾਇਰ ਹੋਏ ਸੀ। ਰਿਟਾਇਰ ਤੋਂ ਬਾਅਦ ਵੀ ਉਹ ਫੀਲਿੰਗ ਇਹੋ ਜਿਹੀ ਨਹੀਂ ਸੀ ਦਿੰਦੇ ਕਿ ਮੈਂ ਰਿਟਾਇਰ ਹੋ ਗਿਆ। ਉਹ ਇਸ ਤਰ੍ਹਾਂ ਜ਼ਰੂਰ ਕਹਿੰਦੇ ਸੀ ਵੀ ਮੈਂ ਪੀ ਏ ਯੂ ਤੋਂ ਆਜ਼ਾਦ ਹੋ ਗਿਆ ਅਤੇ ਹੁਣ ਕੋਈ ਵੀ ਤੁਸੀਂ ਮੈਨੂੰ ਫਿਲਮਾਂ ਦੇ ਵਿੱਚ ਨਹੀਂ ਰੋਕ ਸਕਦਾ। ਔਰ ਫਿਲਮਾਂ ਦੇ ਵਿੱਚ ਉਹ ਉਹਨਾਂ ਨੇ ਤੁਸੀਂ ਦੇਖਿਆ ਕਿ ਕੋਈ ਵੀ ਫਿਲਮ ਨਹੀਂ ਹੈ ਜਿਹਦੇ ਵਿੱਚ ਉਹ ਨਹੀਂ ਆਏ, ਔਰ ਬੜੇ ਬੜੇ ਵੱਡੇ ਕਲਾਕਾਰਾਂ ਦੇ ਨਾਲ। ਇੱਥੇ ਮੈਂ ਇੱਕ ਹੋਰ ਦੱਸਣਾ ਚਾਹੁੰਦਾ ਕਿ ਬਹੁਤ ਨੌਜਵਾਨਾਂ ਨੂੰ ਪੀ ਏ ਯੂ ਦੇ ਵਿੱਚੋਂ ਉਹਨਾਂ ਨੇ ਨੈਸ਼ਨਲ ਪੱਧਰ ਤੱਕ ਲੈ ਕੇ ਗਏ ਨੇ, ਕਿ ਉਹਨਾਂ ਨੂੰ ਤਾਂਘ ਸੀ ਕਿ ਮੇਰੇ ਤੋਂ ਬਾਅਦ ਕੋਈ ਇਹੋ ਜਿਹਾ ਕਲਾਕਾਰ ਇੱਥੋਂ ਨਿਕਲੇ ਜਿਹੜਾ ਅੱਗੇ ਜਾਵੇ। ਔਰ ਪੀ ਏ ਯੂ ਦਾ ਜਿਵੇਂ ਮੈਂਡੇਟ ਆ ਸਾਡਾ ਟੀਚਿੰਗ, ਰਿਸਰਚ ਅਤੇ ਐਕਸਟੈਂਸ਼ਨ, ਤਿੰਨੇ ਕੰਪੋਨੈਂਟ ਦੇ ਵਿੱਚ ਉਹ ਉਹਨਾਂ ਦੀ ਮੁਹਾਰਤ ਸੀ। ਜੇ ਟੀਚਿੰਗ ਦੀ ਗੱਲ ਕਰੀਏ ਤਾਂ he was practical man and dedicated person, dedicated teacher, and from the research point of view ਜਿਹੜੀ ਮੈਥਡਾਲੋਜੀ, ਜਿਹੜੀ ਐਕਸਟੈਂਸ਼ਨ ਮੈਥਡਾਲੋਜੀ ਉਹ ਯੂਜ ਕਰਦੇ ਸੀ, ਜਿਹੜਾ ਮੈਸੇਜ ਅਸੀਂ ਇੱਕ ਮਹੀਨੇ 'ਚ ਪਰਕੋਲੇਟ ਥੱਲੇ ਕਰਨਾ ਸੀ, ਉਹ ਮੈਸੇਜ ਦੋ ਮਿੰਟ 'ਚ ਕਰ ਦਿੰਦੇ ਸੀ ਔਰ ਉਹ ਟੈਕਨਾਲੋਜੀ ਨੂੰ ਲੋਕਾਂ ਦੇ ਘਰਾਂ ਤੱਕ ਪਹੁੰਚਾ ਦਿੰਦੇ ਸੀ। ਇਹੋ ਜਿਹੀ ਇੱਕ ਉਹ ਉਹ ਮਤਲਬ ਖੋਜ ਉਹਨਾਂ ਕੋਲ ਸੀ। ਐਂਡ ਜੇ ਮੈਂ ਐਕਸਟੈਂਸ਼ਨ ਦੀ ਗੱਲ ਕਰਾਂ ਤਾਂ ਸਾਡੇ ਸੱਤ ਮੇਲੇ ਲੱਗਦੇ ਨੇ, ਸੱਤਾਂ ਮੇਲਿਆਂ ਦੇ ਵਿੱਚ ਮੈਨੂੰ ਉਹਨਾਂ ਨੇ ਪਿਛਲੇ ਦਸ ਸਾਲ ਤੋਂ ਨਾਲ ਨਾਲ ਰੱਖਣਾ, ਪੰਦਰਾਂ ਸਾਲ ਤੋਂ ਰਾਦਰ, ਕਿ ਮੈਂ ਰਿਟਾਇਰ ਹੋ ਜਾਣਾ ਤਾਂ ਤੂੰ ਸਟੇਜ ਕਰਿਆ ਕਰਨੀ ਬਾਅਦ 'ਚ। ਅਤੇ ਮੈਂ ਉਹਨਾਂ ਨੂੰ ਕਹਿਣਾ ਕਿ ਮੈਂ ਤੁਹਾਡੇ ਵਰਗੇ ਮੈਥਡ ਨਹੀਂ ਯੂਜ ਕਰ ਸਕਦਾ। ਕਹਿੰਦੇ you have a potential, ਤੇਰੇ ਕੋਲ ਪੋਟੈਂਸ਼ੀਅਲ ਹੈਗਾ, ਤੈਨੂੰ ਨੌਲੇਜ ਹੈ, ਖਿੱਚ ਕੇ ਰੱਖ ਕੰਮ। ਅਤੇ ਉਹਨਾਂ ਨੇ ਹਰ ਇੱਕ ਚੀਜ਼ ਆਪਣੀ ਡਾਇਰੀ 'ਚ ਲਿਖਦੇ ਹੁੰਦੇ ਸੀ। ਮੈਂ ਉਹਨਾਂ ਨੂੰ ਕਹਿਣਾ ਇੰਨਾ ਨਹੀਂ ਮੈਂ ਲਿਖ ਸਕਦਾ, ਪਰ ਉਹਨਾਂ ਨੇ ਨਾ ਸਾਰਾ ਕੁਛ ਲਿਖਿਆ ਲਿਖਾਇਆ ਮੈਨੂੰ ਪੜ੍ਹਾ ਦੇਣਾ, ਆਹ ਲੈ ਪੜ੍ਹ। ਸਟੇਜ 'ਤੇ ਕੋਈ ਵੀ ਸਲਿੱਪ ਨਹੀਂ ਕਰਨੀ ਚਾਹੀਦੀ ਟੰਗ, ਅਦਰਵਾਈਜ਼ ਸਾਰਾ ਮੈਥਡ ਦਾ ਸਿਸਟਮ ਅਤੇ ਮੈਸੇਜ ਹੋਰ ਬਣ ਜਾਏਗਾ। ਸੋ ਜਿਵੇਂ ਮੈਂ ਸਿੱਖਿਆ ਐਵੇਂ ਬਹੁਤ ਲੋਕਾਂ ਦੀ ਜ਼ਿੰਦਗੀ ਉਹਨਾਂ ਨੇ ਬਣਾਈ। ਬੜੇ ਐਗਰੀਕਲਚਰ ਡਿਵੈਲਪਮੈਂਟ ਆਫੀਸਰ ਲੱਗੇ ਨੇ, ਸੋਇਲ ਕੰਜ਼ਰਵੇਸ਼ਨ ਆਫੀਸਰ ਲੱਗੇ ਨੇ। ਔਰ ਡਾਕਟਰ ਭੱਲਾ ਨੂੰ ਦੇਖਦਿਆਂ ਹੀ ਨਾ ਬੰਦਾ ਆਪ ਹੱਸਦਾ। ਅਤੇ ਅੱਜ ਉਹ ਫਾਨੀ ਸੰਸਾਰ ਦੇ ਵਿੱਚ ਨਹੀਂ ਰਿਹਾ। ਉਹਦੇ ਦਿਲ ਵਿੱਚ ਕੀ ਸੀ ਅਸੀਂ ਬੁੱਝ ਨਹੀਂ ਸਕੇ। ਸਾਨੂੰ ਹਸਾਉਂਦਾ ਹਸਾਉਂਦਾ ਆਪ ਉਹ ਪੈਂਹਠ ਸਾਲ ਦੀ ਉਮਰ 'ਚ ਤੁਰ ਗਿਆ।
ਮੇਰੀ ਕਲਾਸ ਵਾਲੇ ਕੋਈ ਇੱਦਾਂ ਦੀ ਗੱਲ ਯਾਦ ਹੈ ਜਿਹੜੀ ਉਹਨਾਂ ਨੇ ਕੋਈ ਤੁਹਾਨੂੰ ਤਲਖੀ 'ਚ ਕੀਤੀ ਹੋਵੇ ਕਦੀ, ਜਦੋਂ ਕਿ ਲੱਗਦਾ ਨਹੀਂ ਇੱਦਾਂ ਉਹ ਚੁਲਬੁਲੇ ਵਾਲਾ ਮਾਹੌਲ ਸੀ, ਹਮੇਸ਼ਾ ਹੱਸਦੇ ਰਹਿੰਦੇ ਸੀ ਕੋਈ, ਕਿਉਂਕਿ ਪ੍ਰੋਫੈਸਰ ਵੀ ਸੀ, ਕੋਈ ਤੁਹਾਡੇ ਜਦੋਂ ਤੁਸੀਂ ਕੁਲੀਗ ਸੀ, ਕੋਈ ਇੱਦਾਂ ਦੀ ਗੱਲ ਕੀਤੀ ਕਦੇ, ਤੁਹਾਨੂੰ ਯਾਦ ਹੈ ਇਸ ਟਾਈਮ?
ਕਈ ਵਾਰ ਮੇਰੀ ਥੋੜ੍ਹੀ ਜਿਹੀ ਆਦਤ ਸੀ ਕਿ ਜਿਵੇਂ ਲੋਕਾਂ ਨੇ ਉਹਨਾਂ ਨੂੰ ਗੁੱਡ ਮਾਰਨਿੰਗ ਕਹਿਣੀ, ਸਤਿ ਸ਼੍ਰੀ ਅਕਾਲ ਕਹਿਣਾ, ਅਤੇ ਮੈਂ ਹੱਥ ਖੜ੍ਹਾ ਕਰਕੇ ਇੱਦਾਂ ਥੋੜ੍ਹਾ ਜਿਹਾ ਸਲੂਟ ਮਾਰ ਦਿੰਦਾ ਸੀ। ਅਤੇ ਉਹਨਾਂ ਨੇ ਮੈਨੂੰ ਕਹਿਣਾ, ਹਾਂਜੀ ਥਾਣੇਦਾਰ ਸਾਹਿਬ। ਅਤੇ ਮੈਂ ਕਹਿਣਾ ਨਹੀਂ, ਤੁਹਾਡੇ ਸਾਹਮਣੇ ਕਿੱਥੇ ਥਾਣੇਦਾਰ, ਅਸੀਂ ਤਾਂ ਤੁਹਾਡੇ ਸਿੱਸ ਹਾਂ। ਕਹਿੰਦੇ ਨਹੀਂ, ਹੁਣ ਚੇਲਾ ਉੱਪਰ ਹੋ ਗਿਆ। ਸੋ ਕਹਿਣ ਦਾ ਭਾਵ ਕਿ ਉਹਨਾਂ ਨੇ ਜਦੋਂ ਅਸੀਂ ਤੁਰਨਾ ਜਾਂ ਉਹਨਾਂ ਦੀ ਕਾਰ 'ਚ ਬੈਠਣਾ ਜਾਂ ਅਸੀਂ ਮੂਵ ਕਰਨਾ, ਅਤੇ ਬਹਿੰਦਿਆਂ ਬਹਿੰਦਿਆਂ ਹੀ ਇੱਕ ਡਾਇਲੋਗ ਬਣਾ ਲਈਦੇ ਹੁੰਦੇ ਸੀ। ਉਹ ਡਾਇਲੋਗ ਨੂੰ ਇਸ ਤਰ੍ਹਾਂ ਘੜ ਲੈਂਦੇ ਸੀ ਕਿ ਕੁਝ ਦਿਨਾਂ ਬਾਅਦ ਹੀ ਉਹ ਟੀ ਵੀ 'ਤੇ ਆ ਜਾਂਦਾ ਸੀ, ਕੁਝ ਦਿਨਾਂ ਬਾਅਦ ਉਹ ਫਿਲਮ 'ਤੇ ਆ ਜਾਂਦਾ ਸੀ, ਕਈ ਕੁਛ ਕੁਛ ਸਮੇਂ ਬਾਅਦ ਹੀ ਉਹਨਾਂ ਨੇ ਕਿਤੇ ਲੈ ਆਉਣਾ। ਅਤੇ ਮੈਨੂੰ ਯਾਦ ਆ ਕਿ ਉਹ ਪੱਗ ਬਹੁਤ ਜ਼ਿਆਦਾ ਸਮਾਂ ਲਾ ਕੇ ਬੰਨ੍ਹਦੇ ਹੁੰਦੇ ਸੀ, ਮਤਲਬ ਸ਼ੀਸ਼ਾ ਉਹਨਾਂ ਨੇ ਦੋ ਸ਼ੀਸ਼ੇ ਰੱਖ ਕੇ ਇਸ ਤਰ੍ਹਾਂ ਪੱਗ ਬੰਨ੍ਹਣੀ, ਬਹੁਤ ਸੋਹਣੀ ਪੱਗ ਬੰਨ੍ਹਦੇ ਸੀ। ਅਤੇ ਮੈਂ ਉਹਨਾਂ ਨੂੰ ਕਹਿਣਾ ਵੀ ਆ ਬੱਲੇ ਬੱਲੇ, ਅੱਜ ਭੱਲਾ ਸਾਹਿਬ ਮਜ਼ਾ ਆ ਗਿਆ। ਅਤੇ ਮਜ਼ੇ ਦੇ ਨਾਲ ਮੈਂ ਇੱਕ ਵਾਰ ਵਰਡ ਬੋਲ ਬੈਠਾ, ਮੈਂ ਕਿਹਾ ਵੀ ਅੱਜ ਤਾਂ ਗੜਾਂ ਗੜਾਂ ਵਾਂ। ਤੁਸੀਂ ਮੰਨਣਾ ਨਹੀਂ ਕਿ ਉਹਨਾਂ ਨੇ ਇੱਕ ਫਿਲਮ ਦੇ ਵਿੱਚ ਉਸ ਵਰਡ ਨੂੰ ਯੂਜ ਕਰ ਲਿਆ, ਗੜਾਂ ਗੜਾਂ ਨੂੰ ਵਰਡ ਨੂੰ ਯੂਜ ਕਰ ਲਿਆ। ਅਤੇ ਮੈਂ ਉਹਨਾਂ ਨੂੰ ਕਿਹਾ, ਭਾਜੀ ਇਹ ਤਾਂ ਉਹੀ ਗੜਾਂ ਗੜਾਂ ਨਹੀਂ ਆਪਣੇ ਵਾਲੀ? ਕਹਿੰਦੇ ਬਸ ਤੇਰੀ ਗੜਾਂ ਗੜਾਂ ਸੀ, ਸਾਡੇ ਲਈ ਪੈਸੇ ਬਣ ਗਏ। ਸੋ ਇਸ ਤਰ੍ਹਾਂ ਦੇ ਬੜੇ ਮਤਲਬ ਕਰਦੇ ਸੀ। ਘਰੋਂ ਖਾਣਾ ਲੈ ਕੇ ਆਉਣਾ ਉਹਨਾਂ ਨੇ ਅਤੇ ਸਾਰਿਆਂ ਨੂੰ ਚਮਚ ਚਮਚ ਦੇਣਾ, ਚਾਰ ਪੰਜ ਜਣੇ ਅਸੀਂ ਖਾਣਾ ਖਾਂਦੇ ਹੁੰਦੇ ਸੀ, ਨਾਲੇ ਗੱਲਾਂ ਕਰੀ ਜਾਣੀਆਂ, ਹੱਸੀ ਜਾਣਾ, ਨਾਲੇ ਸਾਰਾ ਕੁਛ। ਪਰ ਸਾਨੂੰ ਇਸ ਸਮੇਂ ਦਾ ਨਹੀਂ ਸੀ ਪਤਾ ਕਿ ਉਹ ਇੰਨਾ ਜ਼ਿਆਦਾ ਜਲਦੀ ਸਾਨੂੰ ਛੱਡ ਜਾਣਗੇ।
ਬਹੁਤ ਬਹੁਤ ਸ਼ੁਕਰੀਆ। ਸੋ ਜਿਸ ਡਾਕਟਰ ਜਸਵਿੰਦਰ ਭੱਲਾ ਇਸ ਦੁਨੀਆ ਵਿੱਚ ਅੱਜ ਸਵੇਰੇ ਅਲਵਿਦਾ ਕਹਿ ਕੇ ਉਸ ਅਕਾਲ ਪੁਰਖ ਦੇ ਚਰਨਾਂ 'ਚ ਜਾ ਬਿਰਾਜੇ, ਲੇਕਿਨ ਕਿਤੇ ਆ ਕੇ ਲੁਧਿਆਣਾ ਨਾ ਕਿ ਦੁਰਾਹਾ ਦੇ ਜੰਮਪਲ ਸੀ ਔਰ ਖਾਸ ਕੇ ਪੰਜਾਬ ਐਗਰੀਕਲਚਰ University ਨਾਲ ਕਾਫੀ ਉਹ ਇੱਥੇ ਟੀਚਰ ਵੀ ਰਹੇ ਆ, ਸਟੂਡੈਂਟ ਵੀ ਰਹੇ ਆ। ਉਸ ਤੋਂ ਬਾਅਦ ਕਾਫੀ ਇਹਨਾਂ ਨੇ ਇੱਥੇ ਜਿਹੜੇ ਆ ਉਹ ਕਾਰਨਾਮੇ ਕੀਤੇ ਜਿਹੜੇ ਆਉਣ ਵਾਲੇ ਵਿਦਿਆਰਥੀਆਂ ਵਾਸਤੇ ਇੱਕ ਉਹ ਮੁਕਾਮ ਹਾਸਲ ਕੀਤੇ ਉਹਨਾਂ ਨੇ, ਜਿਹੜੇ ਉਹਨਾਂ ਨੇ ਅੱਜ ਵੀ ਉਹ ਜਸਵਿੰਦਰ ਭੱਲਾ ਜੀ ਜਿਹੜੀ ਇੱਕਦਮ ਉਹਨਾਂ ਦੀ ਸ਼ੌਕਿੰਗ ਨਿਊਜ਼ ਜਿਹੜੀ ਮੌਤ ਦੀ ਮਿਲਦੀ ਤਾਂ ਇੱਕਦਮ ਜਿਹੜੇ ਸਟੂਡੈਂਟ ਹੈ ਨਾਲ ਪ੍ਰੋਫੈਸਰ ਹੈ ਇੱਕਦਮ ਉਹ ਸ਼ੌਕ 'ਚ ਆ ਜਾਂਦੇ ਆ ਵੀ ਡਾਕਟਰ ਜਸਵਿੰਦਰ ਭੱਲਾ ਇਸ ਛੋਟੀ ਜਿਹੀ ਉਮਰ 'ਚ ਇਸ ਸੰਸਾਰ ਨੂੰ ਅਲਵਿਦਾ ਕਹਿ ਗਏ। ਤਾਂ ਕਾਫੀ ਨਾਤਾ ਰਿਹਾ ਲੁਧਿਆਣਾ ਔਰ ਖਾਸ ਕਰਕੇ ਪੰਜਾਬ ਐਗਰੀਕਲਚਰ University. ਡਾਕਟਰ ਜਸ Satbir Singh Gosal ਔਰ ਰਿਆੜ ਸਾਹਿਬ ਨੇ ਜਿਹੜੀ ਗੱਲ ਦੱਸੀ ਹੈ, ਉਹਨਾਂ ਦੇ ਜਿਹੜੇ ਪੁਰਾਣੇ ਨਾਲ ਉੱਠਦੇ ਬੈਠਦੀਆਂ ਗੱਲਾਂ ਦੱਸੀਆਂ, ਤਾਂ ਅੱਜ ਵੀ ਉਹਨਾਂ ਨੂੰ ਯਾਦ ਰੱਖ ਕੇ ਉਸ ਪਲ ਨੂੰ ਯਾਦ ਕਰਦੇ ਤਾਂ ਉਸ ਹੱਸਦੇ ਮੁੱਕਦੇ ਚਿਹਰੇ ਨੂੰ ਵੀ ਯਾਦ ਰੱਖ ਕੇ ਅੱਜ ਉਹਨਾਂ ਦੇ ਮਨ 'ਚ ਵੀ ਉਹ ਸ਼ੌਕ ਹੈ ਵੀ ਚਾਚਾ ਚਤੁਰ ਨਾਂ 'ਤੇ ਮਸ਼ਹੂਰ ਪੰਜਾਬ ਨਹੀਂ ਪੂਰੇ ਵਰਲਡ ਵਿੱਚ ਜਸਵਿੰਦਰ ਭੱਲਾ ਇਸ ਦੁਨੀਆ 'ਚ ਨਹੀਂ ਰਹੇ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, ਦੈਨਿਕ ਸਵੇਰਾ ਟੀਵੀ, ਲੁਧਿਆਣਾ।